दुनिया की भीड़ में क्यों खो रहा।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਮੈਂ ਆਪ ਸਭ ਦਾ ਸਵਾਗਤ ਕਰਦਾ ਹਾਂ। ਮੱਤੀ ਦੀ ਇੰਜੀਲ 11 ਅਧਿਆਏ ਉਹਦੀ 29 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਮੇਰਾ ਜੂਲਾ ਆਪਣੇ ਉੱਤੇ ਲੈ ਲਵੋ ਅਤੇ ਮੈਥੋਂ ਸਿੱਖੋ, ਕਿਉਂ ਜੋ ਮੈਂ ਕੋਮਲ ਅਤੇ ਮਨ ਦਾ ਗਰੀਬ ਹਾਂ ਅਤੇ ਤੁਸੀਂ ਆਪਣਿਆਂ ਜੀਆਂ ਵਿੱਚ ਅਰਾਮ ਪਾਵੋਗੇ। ਮਨੁੱਖ ਦਾ ਮਨ ਉਸਦੇ ਜੀਵਨ ਦਾ ਸ਼ੀਸ਼ਾ ਹੈ। ਸਭ ਤੋਂ ਪਹਿਲਾਂ ਹਰ ਇੱਕ ਮਨੁੱਖ ਆਪਣੇ ਮਨ ਵਿੱਚ ਅਰਾਮ ਪਾਉਣਾ ਚਾਹੁੰਦਾ ਹੈ ਤੇ ਦੂਜਾ, ਮਨ ਵਿੱਚ ਅਰਾਮ ਪਾਉਣ ਦਾ ਇਕੋਏਕ ਰਾਹ ਪ੍ਰਭੂ ਯੀਸ਼ੂ ਜੀ ਦੇ ਕੋਲ ਆ ਕੇ ਉਸ ਦੀ ਖੁਸ਼ਖਬਰੀ ਦੇ ਵਚਨ ਨੂੰ ਸਵੀਕਾਰ ਕਰਨ ਦੇ ਦੁਆਰਾ ਹੀ ਹੁੰਦਾ ਹੈ। ਪਰਮੇਸ਼ਵਰ ਦੀ ਕਿਰਪਾ ਨੂੰ ਪਛਾਣ ਕਰਕੇ ਹੀ ਖੁਸ਼ਖਬਰੀ ਦੇ ਵਿੱਚ ਪਰਮੇਸ਼ਵਰ ਦੇ ਪਿਆਰ ਅਤੇ ਕੰਮ ਦੀ ਸਮਝ ਮਿਲਦੀ ਹੈ। ਪ੍ਰਭੂ ਯੀਸ਼ੂ ਮਸੀਹ ਦੀ ਸੂਲੀ ਉੱਤੇ ਕੀਤੀ ਕੁਰਬਾਨੀ ਵਿੱਚ ਮਨੁੱਖਾਂ ਲਈ ਪਰਮੇਸ਼ਵਰ ਦਾ ਪਿਆਰ ਝਲਕਦਾ ਹੈ ਅਤੇ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਰੱਖਣ ਕਰਕੇ ਪਰਮੇਸ਼ਵਰ ਮਨੁੱਖ ਨੂੰ ਪਾਪ ਦੀ ਮੁਆਫੀ ਦਿੰਦੇ ਹਨ। ਪਾਪ ਕਰਕੇ ਹੀ ਮਨੁੱਖ ਦਾ ਮਨ ਬੜਾ ਹੀ ਵਿਆਕੁਲ ਹੁੰਦਾ ਹੈ ਤੇ ਜਿਵੇਂ ਸਮੁੰਦਰ ਵਿੱਚ ਹਨੇਰੀ ਝਖੜਾਂ ਕਰਕੇ ਲਹਿਰਾਂ ਵਿੱਚ ਵੱਜਦੀਆਂ ਹੈ, ਛੱਲਾਂ ਉੱਠਦੀਆਂ ਹੈ, ਉਸੇ ਤਰ੍ਹਾਂ ਮਨੁੱਖ ਦੇ ਮਨ ਦੇ ਹਾਲ ਪਾਪ ਦੇ ਕਰਕੇ ਹੁੰਦੇ ਹਨ। ਪਰ ਜੋ ਕੋਈ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੇ ਜੀਵਨ ਦਾ ਪਰਮੇਸ਼ਵਰ ਮੰਨ ਕੇ ਸਵੀਕਾਰ ਕਰਦਾ ਹੈ, ਉਸ ਦੇ ਪਾਪ ਦੀ ਮਾਫੀ ਮਿਲਣ ਕਰਕੇ ਉਸ ਮਨੁੱਖ ਨੂੰ ਮਨ ਵਿੱਚ ਅਰਾਮ ਮਿਲ ਜਾਂਦਾ ਹੈ। ਤੁਸੀਂ ਵੀ ਪ੍ਰਭੂ ਯੀਸ਼ੂ ਜੀ ਤੇ ਵਿਸ਼ਵਾਸ ਕਰਨ ਦੇ ਕਰਕੇ ਪਾਪ ਦੀ ਮਾਫੀ ਪ੍ਰਾਪਤ ਕਰ ਸਕੋ। ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਇਹੀ ਪ੍ਰਾਰਥਨਾ ਹੈ।
दुनिया की भीड़ में क्यों खो रहा।